ਲਓ ਜੀ, ਸਾਡੇ ਟੈਕਸਸ ਦਾ ਹਾਲ ਅੱਜ ਰਾਤ ਨੂੰ ਉਹ ਬੁਰਾ ਹਾਲ ਹੋਣਾ ਕਿ ਜਿਹੜਾ ਬੰਦਾ ਸੋਚ ਵੀ ਨਹੀਂ ਸਕਦਾ। ਚਲੋ ਸੋਚ ਤਾਂ ਸਕਦਾ, ਜ਼ਿਆਦਾ ਕਹਿ ਜਾਂਦਾ ਕਈ ਵਾਰ। ਤੇ ਫਰੀਜ਼ਿੰਗ ਟੈਂਪਰੇਚਰ ਹੋਣਾ। ਨਿੰਮ ਤਾਂ ਧੌਣ ਜੀ ਸਿੱਟ ਗਈ ਉੱਤੋਂ। ਮੈਨੂੰ ਆਇਆ ਵੀ ਬੂਟੇ ਬਚਾ ਲਈਏ, ਤਰਪਾਲਾਂ ਲਿਆਂਦੀਆਂ। ਨਿੰਮ ਪੁੱਤਾਂ ਵਾਂਗੂ ਪਾਲੀ ਵਿਚਾਰੀ, ਸਮਝਦੇ ਹੋ? ਉਹ ਤਾਂ ਢਕੀ ਹੋਈ ਆ, ਪਰ ਉਹ ਲੈਵਲ ਦੀ ਨਹੀਂ ਢਕੀ। ਨਿੰਬੂ ਵੀ ਜਵਾਬ ਦੇ ਗਿਆ, ਜਵਾਬ ਹੀ ਆ ਜਿਹੜੇ ਹਿਸਾਬ ਨਾਲ ਪੱਤੇ 'ਚ ਮੋੜ ਗਿਆ। ਆਉਣਾ ਆਉਣਾ, ਤੇਰੇ ਕੋਲ ਵੀ ਆਉਣਾ, ਬਚਾ ਲੈਣਾ ਮੈਂ ਤੈਨੂੰ। ਵਾਹ ਮਨੀਆਂ, ਆ ਵੀ ਗਿਆ ਧਨੀਆ। ਹਲੇ ਤਾਂ ਸ਼ੁਰੂਆਤ ਹੈ। ਆਹ ਨਿੰਮ ਤੋਂ ਮੰਮੀ ਨੇ ਪੱਤੇ ਲਾਹ ਲਏ ਫਟਾਫਟ, ਕਹਿੰਦੀ ਲਾਹ ਲਓ ਜਿੰਨੇ ਕੁ ਲੈਂਦੇ ਆ, ਕਿਉਂਕਿ ਪੱਤੇ ਗੋ ਵੈਂਟ ਗੋਨ ਹੋਣ ਵਾਲੇ ਆ। ਤੇ ਔਖਾ ਬਈ ਪਰਦੇਸਾਂ 'ਚ, ਔਖਾ ਤਾਂ ਚਲੋ ਕੋਈ ਨਹੀਂ, ਕਰਨਾ ਹੀ ਪੈਂਦਾ। ਕਿਉਂ ਜੀ? ਤੁਸੀਂ ਕਹਿੰਦਾ ਵੀ ਕੀ ਬਚਾ ਰਹੇ ਆ? ਬਚਾਉਣਾ ਕੀ ਹੈ ਜੀ, ਆਹ ਉਹ ਜਿਹੜੇ ਬੂਟੇ ਨੇ, ਆਹ ਲਓ ਜੀ, ਇਹ ਹੈਗੇ ਅਨਾਰ। ਇੱਕ ਬੂਟਾ, ਦੋ, ਤਿੰਨ, ਚਾਰ। ਆਹ ਹੈਗੀਆਂ ਚਾਰ ਡੇਕਾਂ, ਇੱਕ ਡੇਕ, ਦੋ, ਤਿੰਨ, ਚਾਰ। ਆਹ ਹੈਗਾ ਆਵਾਕਾਡੋ ਦਾ ਬੂਟਾ। ਇਹ ਤਾਂ ਮੈਨੂੰ ਪਤਾ ਵੀ, ਇਹ ਤਾਂ ਚਾਹੇ ਬਚਾ ਵੀ ਲਿਆ, ਇਹਨੂੰ ਤਾਂ ਜਿਵੇਂ ਕਹਿੰਦੇ ਵੀ ਚੰਡੀਗੜ੍ਹ ਰੈਫਰ ਕਰਤਾ ਮੈਂ ਆਲਰੇਡੀ, ਇਹ ਨਹੀਂ ਬਚਦਾ। ਇੱਧਰ ਬੀਟਸ ਆ, ਮੇਥੇ ਤੇ ਕਰੇਲਿਆਂ ਦੀ ਬੇਲ, ਇਹਦੀ ਵੀ ਹੈ ਨਹੀਂ ਕੋਈ ਖੇਲ, ਕਿਉਂਕਿ ਸੀਜ਼ਨ ਹੈ ਨਹੀਂ ਕਰੇਲਿਆਂ ਦਾ। ਜਦ ਸੀਜ਼ਨ ਹੈ ਨਹੀਂ ਬਾਈ ਜੀ, ਸਮਝਦੇ ਆ? ਨਹੀਂ ਤਾਂ ਆਪਾਂ ਬਚਾ ਲੈਂਦੇ।
ਲਓ ਜੀ, ਨਿੰਮ ਤੇ ਚਾੜਤੀ ਆਪਾਂ ਤਰਪਾਲ, ਪਹਿਲਾਂ ਵੀ ਚਾੜੀ ਹੋਈ ਸੀ। ਤੇ ਆਹ ਟੇਪ ਜੀ, ਇਲੈਕਟ੍ਰਿਕ ਟੇਪ ਉਹ ਤੋਂ ਜਿਹੜੀ ਹੁੰਦੀ ਆ, ਬਹੁਤ ਪਈ ਆ। ਤੇ ਮਿੱਟੀ ਵੀ ਪਾਤੀ ਸੀ ਕੱਲ੍ਹ ਥੋੜ੍ਹੀ ਜਿਹੀ, ਉਹਨਾਂ ਜੜ ਉਹ ਰਹੂਗੀ ਨਰਮ ਗਰਮ। ਉੱਧਰ ਇੱਟਾਂ ਰੱਖਣੀਆਂ ਦੋ। ਆਹ ਟੇਪ ਸੀ ਜਿਹੜੀ ਮੈਂ ਕਹਿੰਦਾ ਸੀ ਲਾਤੀ। ਹੁਣ ਚੱਲਦੇ ਹਾਂ ਦੂਜੀ ਅੱਗੇ। ਨਿੰਮ ਬਚਾਉਣੀ ਸੌਖੀ ਨਹੀਂ, ਜਿਹਨੂੰ ਬਚਾਉਣ ਵੇਲੇ ਰੋਏ। ਸਾਡੇ ਦਿਲ ਤੋਂ ਪੁੱਛ ਸੱਜਣਾ। ਇਹਨੂੰ ਵੀ ਲਪੇਟ ਕੇ ਤੁਹਾਨੂੰ ਦਿਖਾਉਣੇ ਆ ਫਿਰ। ਬਚਾਓ ਜੀ ਬਚਾਓ ਆ ਬਾਈ ਜੀ। ਹੱਥ ਲਾਲ ਹੋ ਗਏ। ਟੈਂਪਰੇਚਰ ਚਾਲੀ ਡਿਗਰੀ ਹਜੇ ਫਾਰਨਹਾਈਟ, ਹਜੇ ਕੋਈ ਚੱਕਰ ਨਹੀਂ। ਇੱਕ ਟੇਪ ਲੱਗ ਗਈ। ਥੱਲੇ ਆ ਜਿਹੜੇ ਜਵਾਕਾਂ ਦੇ ਖੇਡਣ ਵਾਲੇ ਹੁੰਦੇ ਆ ਗਰਾਹ ਚਲਾਉਣ ਨੂੰ, ਫੋਮ ਦੇ ਉਹ ਲਾਤੇ, ਕਿਉਂਕਿ ਜੜ ਜ਼ਰੂਰੀ ਹੈ ਬਾਈ ਜੀ। ਜੇ ਜੜ ਹੀ ਨਾ ਰਹੀ ਫਿਰ ਉੱਪਰੋਂ ਢੱਕਣ ਦਾ ਕੀ ਫਾਇਦਾ? ਕਿਉਂ ਜੀ, ਕਿਉਂ ਜੀ? ਥੱਲੇ ਹੋਰ ਘੁਮਾ ਦਿੰਦੇ ਆ ਥੋੜ੍ਹੀਆਂ ਜਿਹੀਆਂ। ਇਹ ਖੂੰਜੇ 'ਚ ਸਾਡੇ ਹਵਾ ਚੱਲਦੀ ਬਹੁਤ ਆ, ਕਿਉਂਕਿ ਸਾਰਾ ਪਿੱਛੇ ਜੰਗਲ ਹੀ ਆ ਤੇ ਹਵਾ ਪੈਂਦੀ ਬਹੁਤ ਆ। ਸਿਰ ਜਿਹਾ ਰਹਿ ਗਿਆ ਇਸ ਹੋਕੇ। ਉੱਥੇ ਟਰੈਸ਼ ਵਾਲਾ ਬੈਗ ਘੁਮਾ ਦਿੰਦੇ ਆ। ਉਹ ਨਿੰਬੂ ਤੇ ਵੀ ਟਰੈਸ਼ ਵਾਲਾ ਬੈਗ ਪਊਗਾ। ਆਹ ਥੋੜ੍ਹੀ ਜਿਹੀ ਲੰਬੀ ਆ, ਇਹ ਮੇਰੇ ਵਾਂਗੂ ਹੀ ਵੱਧ ਗਈ ਡਾਂਗ ਜੀ। ਕਿਉਂ ਜੀ? ਉਹਦੀਆਂ ਇੱਟਾਂ ਲੈ ਕੇ ਆਉਣੀਆਂ। ਅੱਛਾ ਜੀ, ਪਿਛਲੀ ਵਾਰ ਐਂ ਪਿੱਛੋਂ ਨਿਕਲਿਆ ਇਹ ਵਾਲਾ, ਮੈਨੂੰ ਫਿਰ ਬੌਬੀ ਦਿਓਲ ਬਣਨਾ ਪਿਆ। ਏਦਾਂ ਗਈ ਜਾਵੇ। ਆਹ ਇੱਟਾਂ ਨੇ ਅਮਰੀਕਾ ਦੀਆਂ ਹੋਣੀਆਂ, ਇੱਕ ਨੂੰ ਬਾਅਦ ਚੋਂ ਲੈ ਜਾਂਦੇ, ਚੱਲ ਕੋਈ ਨਹੀਂ। ਕਈਆਂ ਨੇ ਕਹਿਣਾ ਬਾਈ ਸਾਡੇ ਤਾਂ ਮਾਈਨਸ ਆਏਂ ਹੋ ਜਾਂਦਾ। ਬਾਈ ਟੈਕਸ ਪਤਾ ਕੀ ਗੱਲ ਆ, ਸਾਡੇ ਪੈਣੀ ਹੁੰਦੀ ਆ ਠੰਡ ਜਿਵੇਂ ਮਹੀਨੇ 'ਚ ਤਿੰਨ ਦਿਨ, ਉਹ ਤਿੰਨਾਂ ਦਿਨਾਂ 'ਚ ਹੀ ਇਹੋ ਜਿਹਾ ਗਾਹ ਪਾ ਜਾਣਾ ਵੀ ਬੰਦਾ ਕਹਿੰਦਾ ਆ ਕੀ ਹੋ ਗਿਆ। ਕਿਉਂ ਜੀ?
ਹੁਣ ਖੋਲਣੀ ਆ ਆਹ, ਇਹਦੇ ਉੱਤੇ ਪੈਣਾ ਆਹ, ਤੇ ਇਹਦੀ ਜਗਾੜਮੈਂਟ ਟੁੱਟ ਗਿਆ। ਇਹ ਮੈਨੂੰ ਲੱਗਦਾ ਤੋਤਾ ਰੈਂਚ ਲੱਗੂ ਇਹਨੂੰ ਮਿੱਤਰਾ, ਜਿਹਨੂੰ ਆਪਾਂ ਅੰਗਰੇਜ਼ੀ 'ਚ ਪੈਰਟ ਰੈਂਚ ਕਹਿ ਦਿੰਦੇ ਆ। ਹਵਾ ਚੱਲਦੀ ਆ ਪੂਰੀ ਠੰਡੀ, ਪਰ ਸਹਿਣੀ ਪੈਣੀ ਆ ਬਈ। ਆਹ ਡੇਕ ਤਾਂ ਬੀਤ ਗਈ, ਇਹ ਵੀ ਡੇਕ ਸੀਗੀ, ਪਰ ਇਹ ਚੱਲ ਲੂਗੀ, ਇਹ ਸੋਕੇ, ਇਹ ਸਿਆਣੀ। ਹਵਾ ਤਾਂ ਇੱਥੇ ਵੀ ਬਹੁਤ ਪੈਂਦੀ ਆ। ਤੇ ਛੋਟੇ ਪੌਦੇ ਸੀਗੇ ਉਹ ਮੰਮੀ ਨੇ, ਆਹ ਸੀਗਾ ਬੂਟਾ ਪੀਚ ਦਾ, ਉਹ ਪਤਾ ਨਹੀਂ ਮਿਰਚਾਂ ਹੋ ਗਈਆਂ, ਕੜੀ ਪੱਤਾ ਲੱਗਦਾ, ਇਹ ਅੰਦਰ ਰੱਖਦੇ ਆਲਰੇਡੀ। ਜਨਰੇਟਰ ਵੀ ਆਲਰੇਡੀ ਰੈਡੀ ਟੂ ਗੋ ਆ, ਕਿਉਂਕਿ ਸਾਨੂੰ ਪਤਾ ਵੀ ਲਾਈਟ ਦੇ ਕੱਟ ਲੱਗਣਗੇ। ਇਹ ਜਨਰੇਟਰ ਆ। ਆਹ ਲਾਈਟ ਵੀ ਐਮਰਜੈਂਸੀ ਵਾਲੀ ਕੱਢ ਕੇ ਚਾਰਜ ਕਰੀਏ, ਕਿਉਂਕਿ ਕੱਟ ਲੱਗਣੇ ਆ, ਕੱਟ ਲੱਗਣੇ ਹੀ ਲੱਗਣੇ ਨੋ ਮੈਟਰ ਵਾਟ। ਕੀ ਤਰਦਾ ਖੜ ਜਾ, ਠੰਡ ਆ ਪੁੱਤ, ਬਾਹਰ ਆਉਂਦਾ ਡੇੜਾ ਹੈਂ। ਪੀਕਾ ਵੇ ਅੰਗੀ ਆਈ।
ਇੱਧਰ ਨੂੰ ਕਸਿਆ, ਰਾਈਟੀ ਟਾਈਟੀ, ਲੈਫਟੀ ਲੂਜੀ। ਹਾਂਜੀ।
ਨਹੀਂ ਉਹ ਪੈਣਾ। ਹਾਂਜੀ ਅਕਾਲ।
ਦੇਖੋ।
ਨਹੀਂ ਬੀਬੀ, ਤਾਂ ਅੱਗ ਪੈ ਗਈ।
ਨਹੀਂ, ਇਹ ਤਾਂ ਭੈਣੇ ਜਮਾਂ ਹੀ ਬੇੜਾ ਬਹਿ ਗਿਆ। ਕੀ ਜ਼ੋਰ ਗਰੀਬਾਂ ਦਾ, ਨਾ ਖੁੱਲੀ ਸਾਲੀ ਮੈਥੋਂ ਟੂਟੀ। ਭੁਰ ਗਈ ਟੂਟੀ ਦਾ ਆਹ ਪਲਾਸਟਿਕ ਦਾ, ਪਲਾਸਟਿਕ ਭੁਰ ਗਈ ਬਈ। ਆਪਾਂ ਦੋ ਲਿਆਂਦੇ ਫਾਈਬਰ ਕਲੋਥ, ਸਮਝਦੇ ਹੋ? ਜਦ ਪਲਾਨ ਇਹ ਨਾ ਕੰਮ ਕਰੇ, ਫਿਰ ਪਲਾਨ ਪਲਾਨ ਬੀ। ਇਹਤੇ ਚਾੜ ਦਿੰਦੇ ਆ ਲਿਫਾਫਾ।
ਪਾਣੀ ਨਾਲ ਸਾਥ ਗਰਮ ਕਹੀ ਨਾ, ਠੰਡਾ ਨਾ ਹੋਵੇ। ਕਿਉਂ ਜੀ? ਔਖਾ ਬਈ ਪਰਦੇਸਾਂ।
ਲੈ, ਇੰਨੀ ਕੰਮ ਸੀ। ਹੁਣ ਆਪਣੀ ਇੱਕ ਟੂਟੀ ਰਹਿ ਗਈ, ਉਹਨੂੰ ਸਹੀ ਕਰ ਲੈਂਦੇ ਹਾਂ। ਇਹ ਖੁੱਲ ਜਾਣੀ ਆ, ਨਹੀਂ ਤਾਂ ਸਮੱਗਰੀ ਤਾਂ ਸਾਰੀ ਜੱਟ ਚੱਕੀ ਫਿਰਦਾ। ਖੁੱਲ ਨਹੀਂ ਪੈਣੇ ਤੇਰੀ ਪੈ। ਆਨਾ ਜ਼ੋਰ ਜੱਟ ਦੇ ਡੌਲਿਆਂ ਦੇ ਵਿੱਚ, ਗੱਲ ਟੂਟੀ ਤੇ ਖੜੀ ਆ। ਕਿਉਂ ਜੀ, ਕਰ ਗੱਲ। ਤਿੰਨ ਦਿਨ ਤਾਂ ਕੱਢ ਹੀ ਜਾਊ ਇਹ।
ਬਸ ਸਹੀ ਆ, ਮਾੜੀ ਜਿਹੀ ਪ੍ਰੋਟੈਕਸ਼ਨ ਹੀ ਚਾਹੀਦੀ ਹੁੰਦੀ ਆ। ਲਓ ਜੀ, ਉਧਰ ਘਰ ਜਿਹੜਾ ਘਰ ਸੀ ਸਾਰਾ ਡਨ ਹੋ ਗਿਆ। ਹੁਣ ਇੱਧਰ ਪੁਰਾਣੇ ਘਰੇ ਵੀ ਟੂਟੀਆਂ ਫਰੀਜ ਹੋ ਜਾਂਦੀਆਂ ਦੋ, ਇੱਧਰ ਵੀ ਪਾਉਣਾ ਪੈਣਾ, ਪਰ ਉਹ ਕਰਨਾ ਪੈਣਾ ਕਿਉਂਕਿ ਡਰ ਕਿਹਨੂੰ ਕਹਿੰਦੇ ਕਦੇ ਸੁਣਿਆ ਹੀ ਨਹੀਂ। ਇੱਧਰ ਵੀ ਸ਼ਾਂਤੀ ਪਈ ਆ, ਮੈਂ ਕਹਾਂ ਆ ਨਹੀਂ ਫਿਰਦੇ ਆ ਲੋਕੀ ਐ ਤਾਂ ਇੰਨੀ ਵੀ ਨਹੀਂ ਸ਼ਾਂਤੀ ਹੈਗੀ ਜਿੰਨੀ ਬੰਦਾ ਕਹਿੰਦਾ। ਉਹ ਤੇਰੀ ਭੈਣ ਦੀ ਠੂਲੇ ਡਿੱਗ ਪਿਆ। ਲਓ ਜੀ, ਕਰ ਗੱਲ ਸਰਦਾਰਾ। ਪਾਣੀ ਤਾਂ ਦਰਸ਼ਨ ਛੱਡ ਗਿਆ ਵੀ, ਦਰਸ਼ਨ ਮੈਨੂੰ ਪਤਾ ਸੀਗਾ ਇੰਨਾ ਇੰਨਾ ਪਾਣੀ ਤਾਂ ਸਾਰਾ ਬਣਦਾ ਹੈ। ਕਿਉਂ ਜੀ? ਇਹ ਤੇ ਕੱਪੜਾ ਪਾਊਗਾ। ਲਓ ਜੀ, ਇੱਕ ਆਹ ਟੂਟੀ ਹੈ। ਉਹ ਤੇਰੀ ਪ੍ਰੈਸ਼ਰ ਕਿਹਨੂੰ ਕਹਿੰਦੇ ਕਦੇ ਸੁਣਿਆ ਹੀ ਨਹੀਂ। ਓਏ ਹੋਏ ਹੋਏ, ਹਵਾ ਖਹਿ ਕੇ ਲੰਘਦੀ ਆ ਬਾਈ ਜੀ। ਉੱਪਰ ਦੀ ਇਹਨੂੰ ਕਰ ਦਿੰਦੇ ਆਪਾਂ ਰੇਨ ਪ੍ਰੂਫ। ਉਹ ਵੀ ਪਾਈ ਦੇ ਹੁਣ ਮਿੱਤਰਾ, ਜਦੋਂ ਨੱਚਣੀ ਲੱਗ ਗਈ, ਜਦੋਂ ਨੱਚਣੀ ਲੱਗ ਗਈ ਫਿਰ ਭੁੰਡ ਕਾਹਦਾ? ਕਿਉਂ ਜੀ? ਇੱਦਾਂ ਨੀ ਗੱਡੀਆਂ ਚੱਲਦੀਆਂ ਨੀ ਜਿਵੇਂ ਤੂੰ ਚਲਾਉਣੀ ਏ। ਕਿਉਂ ਜੀ? ਠੰਡ ਲੱਗਦੀ ਹੈ ਮੈਨੂੰ, ਠੰਡ ਲੱਗਦੀ ਹੈ। ਇੱਧਰਲੀ ਡੇਕ ਹੱਥ ਹੀ ਲਾਈ ਸੀ, ਉਹ ਕੋਠੇ ਨੂੰ ਹੱਥ ਲਾਉਂਦੀ ਹੈ। ਇੰਨਾ ਹੀ ਕੰਮ ਸੀਗਾ। ਆਏ ਹਾਏ ਹਾਏ।
All clear. ਇੱਧਰ ਲੋਕਾਂ ਨੇ ਬੂਟੇ ਬਾਟੇ ਢਕੇ ਹੀ ਨਹੀਂ। ਅੱਛਾ, ਉਹ ਉਹਦੇ ਪਾਈਆਂ ਚਾਦਰਾਂ ਬਈ, ਢਕੇ ਹੋਏ ਆ ਵੀ। ਮੈਂ ਕਿਹਾ ਕਿਤੇ ਢਕੇ ਨਹੀਂ ਆ, ਚਾਦਰਾਂ ਪਾਈ ਬੈਠੇ ਕਿ ਨਹੀਂ। ਉਹ ਖੜ ਜਾ, ਇੱਧਰ ਨੂੰ ਮੁੜਨਾ ਤਾਂ ਉਹ ਵੀ ਢਕੇ ਹੋਏ ਆ ਉੱਧਰ। ਬਣਾ ਦੇ ਗਲੇਲਾ ਮਨੀ, ਬਣਾ ਦੇ ਓਏ। ਨਾ ਵੇ ਸੱਜਣਾ ਨਾ। ਉਹ ਨਹੀਂ ਹੋਈ, ਕਈ ਵਾਰ ਕੀੜਾ ਜਿਹਾ ਉੱਠ ਖੜਦਾ। ਲਓ ਜੀ, ਆ ਗਏ ਆਪਾਂ ਹੁਣ। ਸਮਗਰੀ ਸਾਂਭ ਲਈਏ ਸਾਰੀ। ਔਖਾ ਬਈ ਪਰਦੇਸਾਂ 'ਚ, ਉਹ ਸਾਰੇ ਹੀ ਔਖਾ ਪਰਦੇਸਾਂ 'ਚ ਵੀ ਕਾਹਦਾ, ਸਾਰੇ ਪਾਸੇ ਆਈ ਆ। ਟੇਪਾਂ ਤਾਂ ਸਾਰੀਆਂ ਲੈ ਵੀ ਗਈਆਂ। ਇਹ ਕਿਆ ਠੰਡ ਕੋ ਰੋਕੇਗਾ ਰੇ ਭਈਆ। ਹਾਂ ਬਾਈ, ਬਸ ਆਏ ਆ ਘਰ ਨੂੰ। ਪਰ ਮੰਮੀ ਕਹਿੰਦੀ ਇੱਧਰ ਕਰਦੇ, ਇੱਧਰ ਲਾਏ ਹੋਏ ਆ ਚੁਕੰਦਰਾਂ, ਬੀਟਸ। ਪਾਲਕ ਕਹਿੰਦੀ ਜਾਣ ਦੇ, ਕੋਈ ਚੱਕਰ ਨਹੀਂ। ਫਾਈਨਲ ਟੱਚ ਦੇਤਾ। ਨਿੰਬੂ ਦੇ ਬੂਟੇ, ਬੂਟੇ ਦਾ ਕਾਹਨੂੰ ਬੂਟਾ ਇਹ ਵੀ ਢੱਕਤਾ। ਧਨੀਆ ਤਾਂ ਜਾਊ ਬਾਈ। ਇੱਥੇ ਹਵਾ ਸਭ ਤੋਂ ਜ਼ਿਆਦਾ ਪੈਂਦੀ ਆ, ਇਹ ਕਿਤੇ ਬਾਅਦ ਚ ਜਿਵੇਂ ਨਾ ਰੱਬਾ। ਚਲੋ ਜੀ, ਦੇਖੋ ਹੁਣ ਰਾਤ ਨੂੰ ਅੱਜ ਹੋ ਜਾਣਾ ਗਿਆਰਾਂ ਡਿਗਰੀ ਪੂਰਾ ਟੈਂਪਰੇਚਰ, ਉਦੋਂ ਵੀ ਘੱਟ ਜਾਊ ਕਿਉਂਕਿ ਹਵਾ ਬਹੁਤ ਜ਼ਿਆਦਾ ਤੇਜ਼ ਆ। ਤੇ ਬਾਕੀ ਕੱਲ੍ਹ ਨੂੰ ਫੇਰ ਦੁਬਾਰਾ ਤੁਹਾਨੂੰ ਫੇਰ ਅਪਡੇਟ ਦੇਵਾਂਗੇ ਬਾਈ ਜੀ ਵੀ ਕੀ ਬਣਦਾ। ਅੱਜ ਹੈਗੀ ਆ ਤਰੀਕ ਕਿੰਨੀ ਅੱਜ? ਚੌਵੀ। ਹੂੰ ਠੰਡ ਲੱਗਦੀ ਆ ਮੈਨੂੰ, ਠੰਡ ਲੱਗਦੀ ਆ ਜਿਹਨੂੰ ਗਾਉਂ 'ਚ ਕਹਿੰਦੇ ਆ ਪਾਲਾ। ਚਲੋ ਓਕੇ ਬਾਈ ਜੀ, ਸਤਿ ਸ੍ਰੀ ਅਕਾਲ।